ਮਦਦ ਇਸ ਤਰ੍ਹਾਂ ਜੀ, ਅਸੀਂ ਆਏ ਆ ਡਿਵਾਈਨ ਟੱਚ ਫਾਉਂਡੇਸ਼ਨ ਟੀਮ ਮੀਕਾ ਸਿੰਘ ਵੱਲੋਂ, ਤੇ ਅਸੀਂ ਪਿਛਲੇ ਸਤਾਈ ਤਰੀਕ ਤੋਂ ਲੱਗੇ ਹੋਏ ਹਾਂ ਜੀ ਇਸ ਏਰੀਏ 'ਚ। ਉਹਦਾ ਫਿਲਹਾਲ ਅਸੀਂ ਪਿੱਛੇ ਪੱਚੀ ਤਰੀਕ ਤੋਂ ਲੱਗੇ ਫਿਰੋਜ਼ਪੁਰ ਏਰੀਏ ਦੇ ਵਿੱਚ, ਤੇ ਹੁਣ ਆਪਾਂ ਸਤਾਈ ਤਰੀਕ ਤੋਂ ਇਹ ਏਰੀਏ 'ਚ ਲੱਗੇ ਡੇਰਾ ਬਾਬਾ ਨਾਨਕ ਰਮਦਾਸ ਅਜਨਾਲਾ ਵਾਲੀ ਸਾਈਡ ਤੇ। ਤੇ ਹਾਲਾਤ ਤੇ ਕਾਫੀ ਮਾੜੇ ਨੇ, ਤੁਸੀਂ ਆਪ ਹੀ ਵੇਖ ਰਹੇ ਹੋ ਸਾਰਾ ਕੁਝ। ਤੇ ਅਸੀਂ ਲੋੜਵੰਦਾਂ ਦੀ ਮਦਦ ਇਸ ਹਿਸਾਬ ਨਾਲ ਕਰ ਰਹੇ ਹਾਂ ਕਿ ਘਰ ਤੋਂ ਘਰ ਜਾ ਕੇ ਵਿਜ਼ਿਟ ਕਰਦੇ ਹਾਂ, ਤੇ ਜਿਸ ਤਰ੍ਹਾਂ ਹੁਣ ਚੋਕਰ ਦੀ ਲੋੜ ਸੀਗੀ ਤੇ ਚੋਕਰ ਪਹੁੰਚਾ ਰਹੇ ਹਾਂ ਘਰ ਘਰ। ਜਿਹਨੂੰ ਕੋਈ ਪੱਠਿਆਂ ਦੀ ਲੋੜ ਆ ਜਾਂ ਫੀਡ ਦੀ ਲੋੜ ਆ, ਉਹ ਸਾਡੀ ਟੀਮ ਘਰ ਘਰ ਜਾ ਕੇ ਪਹੁੰਚਾ ਰਹੇ ਆ ਜੀ। ਹੁਣ ਅਸੀਂ ਲੰਗਰ ਦੀ ਸੇਵਾ ਰੈਗੂਲਰ ਸ਼ੁਰੂ ਕਰਨ ਲੱਗੇ ਆ ਜੀ। ਕੱਲ ਤੋਂ ਸ਼ੁਰੂ ਵੈਸੇ ਕੀਤੀ ਹੋਈ ਆ, ਜਿਹੜਾ ਮਾਛੀ ਵਾਲੇ ਧੁੱਸੀ ਦਾ ਬੰਨ ਵੱਜ ਰਿਹਾ ਉਹਦੇ ਉੱਤੇ, ਠੀਕ ਹੈ ਜੀ। ਉਹਦੇ ਵਿੱਚ ਕੀ ਹੈ ਕਿ ਆਪਾਂ ਸਵੇਰੇ ਉੱਤੇ ਲੰਗਰ ਲਾਇਆ ਕਰਨਾ, ਸ਼ਾਮ ਨੂੰ ਸਮਾਪਤੀ ਕਰਿਆ ਕਰਨੀ ਆ। ਲੰਗਰ ਕਾਫੀ ਪਹੁੰਚ ਰਿਹਾ, ਪਰ ਜਿੱਥੇ ਜ਼ਿਆਦਾ ਜ਼ਰੂਰਤ, ਜਿੱਥੇ ਲੇਬਰ ਲੱਗੀ, ਉੱਥੇ ਇਸ ਟਾਈਮ ਲੰਗਰ ਨਹੀਂ ਪਹੁੰਚ ਰਿਹਾ ਜੀ।
ਕਵਰ ਕਰਦੇ ਜੀ?
ਹੁਣ ਤੱਕ ਤਕਰੀਬਨ ਜੇ ਲਾਇਆ ਜਾਏ ਤੇ ਅਜਨਾਲੇ ਤੱਕ ਅਸੀਂ ਪੰਜਾਹ ਪਿੰਡਾਂ ਦੀ ਵਿਜ਼ਿਟ ਕਰ ਚੁੱਕੇ ਹਾਂ ਜੀ। ਪੰਜਾਹ ਪਿੰਡਾਂ ਦੀ ਵਿਜ਼ਿਟ ਵੀ ਇਹੋ ਜਿਹੀ ਕੀਤੀ ਹੈ ਕਿ ਸਾਡੀ ਟੀਮ ਨੇ ਡੋਰ ਟੂ ਡੋਰ ਜਾ ਕੇ ਵਰਕ ਕੀਤਾ ਜੀ। ਜਿੱਥੇ ਅਸੀਂ ਪਹੁੰਚਦੇ ਆ, ਜਿੱਦਾਂ ਲਾ ਲਓ ਕਿ ਘੋਨੇਵਾਲ ਤੋਂ ਰੱਖ ਕੇ ਪਰੇ ਨੂੰ ਜਿੰਨੇ ਮਾਛੀਵਾਲਾ, ਵਾਣ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ, ਥੋਬੇ ਪਿੰਡ ਆ, ਘਰ ਘਰ ਜਾ ਕੇ ਵਿਜ਼ਿਟ ਕੀਤੀ ਹੈ ਤੇ ਲੋੜਵੰਦਾਂ ਦੇ ਅਸੀਂ ਮਤਲਬ ਲਿਸਟ ਬਣਾ ਕੇ ਲੈ ਜਾਂਦੇ ਹਾਂ ਤੇ ਉਸ ਤੋਂ ਅਗਲੇ ਦਿਨ ਆਪਾਂ ਨੂੰ ਰਾਸ਼ਨ ਪਹੁੰਚਾਉਂਦੇ ਆ। ਜਿਹੜੀ ਚੀਜ਼ ਦੀ ਲੋੜ ਆ, ਉਸ ਤੋਂ ਅਗਲੇ ਦਿਨ ਪਹੁੰਚਾਈਦਾ ਜੀ।
ਪਰ ਕਈਆਂ ਕੋਲ ਪਸ਼ੂ ਵੀ ਨਹੀਂ, ਫਿਰ ਵੀ ਉਸ ਨੂੰ ਲੈ ਕੇ ਉਹਦੀ ਦੁਰਵਰਤੋਂ ਕਰਦੇ।
ਵੇਖੋ ਜੀ, ਉਹਨਾਂ ਵਾਸਤੇ ਬਹੁਤ ਗਲਤ ਗੱਲ ਆ ਜਿਨ੍ਹਾਂ ਕੋਲ ਪਸ਼ੂ ਨਹੀਂ ਹੈਗੇ ਤੇ ਉਹ ਵੀ ਇਹ ਚੀਜ਼ਾਂ ਇਕੱਠੀਆਂ ਕਰਕੇ ਸ਼ਾਮ ਨੂੰ ਵੇਚਦੇ ਆ। ਇਹ ਸਾਨੂੰ ਵੀ ਦੁੱਖ ਲੱਗਦਾ। ਇਹਦੇ ਵਿੱਚ ਮਾਝੇ ਏਰੀਏ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ ਜੀ, ਕਿਉਂਕਿ ਜਿਹੜੀਆਂ ਅਸੀਂ- ਅਸੀਂ ਅਕਸਰ ਹੀ ਬਾਹਰਲੀਆਂ ਆਈਆਂ ਸੰਸਥਾਵਾਂ ਨੂੰ, ਜਿੱਦਾਂ ਹਿਮਾਚਲ ਤੋਂ ਆ ਰਹੇ ਨੇ, ਯੂਪੀ ਤੋਂ ਸਾਡੇ ਭਰਾ ਆ ਰਹੇ ਨੇ, ਰਾਜਸਥਾਨ ਤੋਂ ਆ ਰਹੇ ਨੇ, ਤੇ ਅਸੀਂ ਉਹਨਾਂ ਨੂੰ ਮਿਲਦੇ ਆ ਤੇ ਉਹ ਵੀ ਇਸ ਚੀਜ਼ ਦਾ ਦੁੱਖ ਕਰਦੇ ਆ ਕਿ ਮਤਲਬ ਜਿਨ੍ਹਾਂ ਕੋਲ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਕੱਠਾ ਕਰੀ ਜਾਂਦੇ ਆ, ਜਿਨ੍ਹਾਂ ਕੋਲ ਪਸ਼ੂ ਨਹੀਂ ਹੈਗੇ ਤੇ ਉਹ ਵੀ ਚੋਕਰ ਫੀਡਾਂ ਲੈ ਰਹੇ। ਉਹਨਾਂ ਵਾਸਤੇ ਮੈਂ ਉਹਨਾਂ ਨੂੰ ਇਹੀ ਮੈਸੇਜ ਦੇਵਾਂਗਾ ਵੀ ਇਹ ਤਰਾਸਦੀ ਇਹ ਨਹੀਂ ਵੀ ਇੱਕ ਸਾਲ ਆ ਗਈ ਹੈ ਤੇ ਮੁੜ ਕੇ ਆਉਣੀ ਨਹੀਂ, ਇਹ ਅਗਲੇ ਸਾਲ ਵੀ ਸਾਨੂੰ ਲੋੜ ਪੈ ਸਕਦੀ ਹੈ। ਕਿਸ ਤਰੀਕੇ ਨਾਲ ਚੱਲੀਏ ਜੀ ਆਪਾਂ? ਬਿਲਕੁਲ ਜੀ ਬਿਲਕੁਲ। ਸੰਸਥਾਵਾਂ ਨੂੰ, ਜਿੰਨੀ ਐਨਜੀਓ ਹੈਗੀਆਂ ਨੇ, ਉਹਨਾਂ ਨੂੰ ਘਰ ਘਰ ਜਾ ਕੇ ਇਸ ਟਾਈਮ ਮਦਦ ਕਰਨੀ ਲੋੜ ਆ। ਘਰ ਘਰ ਵੇਖਣਾ ਪੈਣਾ ਜਾ ਕੇ ਵੀ ਲੋੜ ਕਿੱਥੇ ਹੈ ਇਸ ਚੀਜ਼ ਦੀ, ਠੀਕ ਹੈ ਜੀ। ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਾਂਗਾ, ਮੇਰਾ ਇਹੀ ਮੈਸੇਜ ਵੀ ਹੈ ਉਹਨਾਂ ਨੂੰ ਸਾਰਿਆਂ ਨੂੰ ਕਿ ਆਪਾਂ ਇਸ ਤਰੀਕੇ ਨਾਲ ਚੱਲੀਏ ਕਿ ਜੇ ਆਪਾਂ ਲੋਕਾਂ ਦੀ ਮਦਦ ਕਰਨੀ ਆ, ਬਾਂਹ ਫੜਨੀ ਆ, ਤੇ ਫਿਰ ਤਰੀਕੇ ਨਾਲ ਚੱਲੀਏ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਆਏ ਹੋਏ ਹਾਂ ਮੀਕਾ ਸਿੰਘ ਭਾਜੀ ਵੱਲੋਂ, ਉਹਨਾਂ ਦੀ ਫਾਊਂਡੇਸ਼ਨ ਡਿਵਾਈਨ ਟੱਚ ਵੱਲੋਂ, ਠੀਕ ਹੈ ਜੀ। ਆਪਾਂ ਪੱਚੀ ਤਰੀਕ ਤੋਂ ਲੱਗੇ ਹੋਏ ਹਾਂ ਫਿਰੋਜ਼ਪੁਰ ਜ਼ਿਲ੍ਹੇ ਤੋਂ। ਉਧਰ ਵੀ ਆਪਾਂ ਉਧਰ ਤੋਂ ਲੈ ਕੇ ਹਰੀਕੇ, ਫਿਰ ਲੰਘ ਅੰਮ੍ਰਿਤਸਰ ਰਹਿ ਗਿਆ, ਅਜਨਾਲਾ ਅਜਨਾਲਾ ਸਾਈਡ, ਗੁਰਦਾਸਪੁਰ ਸਾਈਡ ਤੇ ਆਪਾਂ ਕਾਫੀ ਦਿਨਾਂ ਤੋਂ ਲਗਾਤਾਰ ਹੀ ਲੰਗਰ ਚੱਲ ਰਿਹਾ, ਸਾਰਾ ਕੁਝ ਚੱਲ ਰਿਹਾ। ਤੇ ਬਾਕੀ ਆਪਾਂ ਜੋ ਕੰਮ ਕਰ ਰਹੇ ਹਾਂ, ਮੇਰੇ ਨਾਲ ਜਿੰਨੀ ਵੀ ਮੇਰੀ ਟੀਮ ਕੰਮ ਕਰ ਰਹੀ ਹੈ ਪਿੰਡ ਦਾਦੂਵਾਲ ਤੋਂ, ਆਪਾਂ ਘਰ ਘਰ ਵਿਜ਼ਿਟ ਕਰਕੇ, ਸਰਵੇ ਕਰਕੇ ਫਿਰ ਹੀ ਸਾਰਿਆਂ ਨੂੰ ਚੀਜ਼ਾਂ ਪਹੁੰਚਾ ਰਹੇ ਹਾਂ। ਜਿੱਦਾਂ ਪਸ਼ੂਆਂ ਦਾ ਚਾਰਾ ਹੋ ਗਿਆ, ਘਰੇ ਬੈੱਡ ਸ਼ੀਟਾਂ ਹੋ ਗਈਆਂ, ਭਾਈ ਜੀ ਨੇ ਬਹੁਤ ਸਾਰੀ ਮਾਇਆ ਵੀ ਭੇਜੀ ਹੋਈ ਹੈ, ਉਹ ਵੀ ਆਪਾਂ ਡੋਨੇਟ ਘਰ ਘਰ ਕਰ ਰਹੇ ਹਾਂ ਜਿੱਥੇ ਜਿੱਥੇ ਲੋੜ ਹੈ। ਬਾਕੀ ਇਹੀ ਹੈ ਬਸ ਕਿ ਜਿੰਨਾ ਵੀ ਸਮਾਨ ਘਰਾਂ ਤੱਕ ਪਹੁੰਚਾਇਆ ਜਾਏ, ਬਸ ਜਿੱਥੇ ਲੋੜਵੰਦ ਲੋਕੀ ਆ ਉੱਥੇ ਤੱਕ ਹੀ ਪਹੁੰਚਾਇਆ ਜਾਏ। ਬਾਕੀ ਬਹੁਤ ਧੰਨਵਾਦ ਹੈ ਫਿਰ ਤੋਂ ਮੀਕਾ ਭਾਈ ਦਾ ਤੇ ਮੀਕਾ ਭਾਈ ਦੀ ਸਾਰੀ ਡਿਵਾਈਨ ਟੱਚ ਫਾਊਂਡੇਸ਼ਨ ਦਾ।